ਇੱਧਰ ਹੀ ਲੈ ਜਾ।
ਤੀਜੇ ਸੂਏ ਸੂਣੀ ਭਰਾ। ਲਓ ਜੀ। ਕੋਈ ਜ਼ੂਮ ਨਹੀਂ, ਸੈਂਪਲ ਵੀਡੀਓ। ਬਾਕੀ ਕੱਦ ਕਾਠ ਸੁੱਖ ਨਾਲ ਸੋਹਣਾ। ਲਓ ਜੀ, ਥਣ ਥੁਣ ਬਹੁਤ ਸੋਹਣਾ। ਮੋੜ ਦੇ ਬਾਪੂ, ਮੋੜ ਦੇ, ਮੋੜ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਜੋਧਪੁਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਟੌਪ ਦੀ ਮੱਝ ਸੂਣ ਵਾਲੀ ਹੈ ਜੀ। ਜ਼ਿਮੀਂਦਾਰ ਭਰਾ, ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਹੁਣ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਦਰਸ਼ਨ ਸਿੰਘ ਜੀ।
ਪਿੰਡ?
ਜੋਧਪੁਰ ਜੀ।
ਜ਼ਿਲ੍ਹਾ ਜੀ?
ਜ਼ਿਲ੍ਹਾ ਬਰਨਾਲਾ ਜੀ।
ਹਾਂ, ਝੋਟੀ ਦੀ ਜਾਣਕਾਰੀ ਦਿਓ ਜੀ।
ਝੋਟੀ ਸਾਡੇ ਘਰ ਦੀ ਝੋਟੀ ਹੈ ਜੀ।
ਹਾਂਜੀ।
ਤੀਜੇ ਸੂਏ ਸੂਣਾ, ਤਿੰਨ- ਪੰਜ ਚਾਰ ਦਿਨ ਰਹਿੰਦੇ ਆ ਬਸ।
ਠੀਕ ਹੈ ਜੀ।
ਤੇ ਪਿਛਲੇ ਸੂਏ ਚੌਦਾਂ ਲੀਟਰ ਦੁੱਧ ਕੱਢਿਆ ਜੀ ਇਹਨੇ।
ਠੀਕ ਹੈ ਜੀ।
ਹਾਂਜੀ, ਸਾਡੇ ਘਰ ਦੀ ਜੰਪਲ ਝੋਟੀ ਹੈ।
ਠੀਕ ਹੈ ਜੀ।
ਸੇਲ ਕਰਨੀ ਹੈ।
ਲੋ ਭਰਾ, ਚੈੱਕ ਕਰ ਸਕਦੇ ਹੋ, ਚੰਗੀ ਪਲੀ ਪਲੋਸੀ ਆ। ਲਓ ਜੀ, ਹਾਥੀ ਦੇ ਬੱਚੇ ਵਰਗੀ ਮੱਝ ਆ ਭਰਾ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਹਾਲੇ ਬਾਈ ਕਹਿੰਦਾ ਦੋ ਚਾਰ ਦਿਨ ਲਊਗੀ। ਤੋਰ ਦੋ ਜੀ ਬਾਪੂ, ਤੋਰ ਦੋ ਮਾੜਾ ਜਿਹਾ। ਲਓ ਜੀ, ਤੋਰਾ ਦਿਖਾਉਣੇ ਤੁਹਾਨੂੰ। ਜਿੱਧਰ ਮਰਜ਼ੀ ਤੋਰ ਲਓ ਜੀ।
ਇੱਧਰ ਹੀ ਲੈ ਜਾ।
ਤੀਜੇ ਸੂਏ ਸੂਣੀ ਭਰਾ। ਲਓ ਜੀ। ਕੋਈ ਜ਼ੂਮ ਨਹੀਂ, ਸੈਂਪਲ ਵੀਡੀਓ। ਬਾਕੀ ਕੱਦ ਕਾਠ ਸੁੱਖ ਨਾਲ ਸੋਹਣਾ। ਲਓ ਜੀ, ਥਣ ਥੁਣ ਬਹੁਤ ਸੋਹਣਾ। ਮੋੜ ਦੇ ਬਾਪੂ, ਮੋੜ ਦੇ, ਮੋੜ ਦੇ, ਮੋੜ ਦੇ, ਲਾਉਣ ਲੱਗ ਗਈ। ਲਓ ਜੀ, ਜ਼ਿਮੀਂਦਾਰ ਭਰਾ, ਬੰਦ ਜੀ, ਬੰਦ, ਉੱਥੇ ਬੰਦ। ਲਓ ਜੀ, ਲਓ ਜੀ, ਥਣ ਚੈੱਕ ਕਰ ਸਕਦੇ ਹੋ। ਹਾਂਜੀ ਵੀ ਰੇਟ ਦਾ?
ਰੇਟ ਵੀਰੇ ਫੋਨ ਤੇ ਹੋਊਗਾ।
ਠੀਕ ਹੈ, ਜਾਇਜ਼ ਹੀ ਹੋਊਗਾ।
ਹਾਂਜੀ, ਹਾਂ, ਜਾਇਜ਼ ਹੋਊਗਾ ਜੀ।
ਲੋ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਬਾਈ ਦਾ ਨੰਬਰ ਲਾ ਲਿਖਾਂਗੇ ਸਕਰੀਨ ਤੇ। ਜਦੋਂ ਸੇਲ ਹੋ ਗਈ ਭਰਾ ਆਪਾਂ ਨੰਬਰ ਕੱਟਾਂਗੇ, ਕਿਉਂਕਿ ਘਰੇਲੂ ਮੱਝ ਆ, ਸੇਲ ਇਹਨੇ ਹੋਈ ਜਾਣਾ ਤੇ ਕਈ ਭਰਾ ਫਿਰ ਮੈਨੂੰ ਫੋਨ ਲਾਉਣ ਲੱਗੇ ਤੇ ਇਸ ਕਰਕੇ ਜਿਹੜੇ ਨਵੇਂ ਵੀਰ ਜੁੜਦੇ ਆ ਉਹਨਾਂ ਨੂੰ ਨਹੀਂ ਪਤਾ, ਪੁਰਾਣਿਆਂ ਨੂੰ ਤਾਂ ਪਤਾ। ਤੇ ਨੰਬਰ ਆਪਾਂ ਕੱਟਾਂਗੇ ਜਦੋਂ ਸੇਲ ਹੋ ਗਈ, ਤੇ ਬਾਈ ਜੀ ਨਾਲ ਜਰੂਰ ਕਨੈਕਟ ਕਰੋ ਜੀ। ਵੀਡੀਓ ਦੇਖਣ ਲਈ ਭੈਣ ਭਰਾਵਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Okay, bye.